ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਆ ਜਾਣਾ ਜੀ। ਅੱਜ ਦੀ ਆਪਾਂ ਗੱਲ ਕਰਨੀ ਹੈ ਅੱਜ ਦੀ ਔਰ ਅਗਲੇ ਚੌਵੀ ਘੰਟਿਆਂ ਦੀ। ਸੋ ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜੋ ਕਿ ਤੁਹਾਡੀ ਸਕਰੀਨ ਤੇ ਹੈ। ਵੀਹ ਅਪ੍ਰੈਲ ਦਾ ਅੱਜ ਦਿਨ ਹੈ ਜੀ। ਸਵੇਰ ਦੇ ਲਗਭਗ ਇਸ ਵੇਲੇ ਪੌਣੇ ਕੁ ਅੱਠ ਵਜਣ ਜਾ ਰਹੇ ਆ। ਜਿਵੇਂ ਕਿ ਸਾਨੂੰ ਅਪਡੇਟ ਦਿੱਤੀ ਸੀ ਕੱਲ੍ਹ ਦੀ ਰਾਤ ਦੀ ਵੀਡੀਓ ਦੇ ਵਿੱਚ ਕਿ ਪੱਛਮੀ ਸਿਸਟਮ ਹਾਲੇ ਸਰਗਰਮ ਹੈ ਅਤੇ ਆਉਂਦੇ ਜਿਹੜੇ ਚੌਵੀ ਘੰਟੇ ਨੇ ਇਹ ਸਿਸਟਮ ਮੀਂਹ ਦਰਜ ਕਰਵਾ ਸਕਦਾ। ਇਸ ਵੇਲੇ ਦੀਆਂ ਤਸਵੀਰਾਂ ਦੇਖ ਸਕਦੇ ਹਾਂ, ਪੰਜਾਬ ਦੇ ਵਿੱਚ ਖਾਸ ਕਰ ਪੁਆਧ ਖੇਤਰ ਦੇ ਵਿੱਚ ਇਸ ਵੇਲੇ ਇਹ ਪੱਛਮੀ ਸਿਸਟਮ ਸਰਗਰਮ ਹੈ। ਟੁੱਟਵੇਂ ਤੌਰ 'ਤੇ ਬੱਦਲਵਾਈ ਇਹਨਾਂ ਖੇਤਰਾਂ ਦੇ ਵਿੱਚ ਜਾਰੀ ਹੈ, ਕਿਤੇ ਕਿਤੇ ਹਲਕੇ ਛਰਾਟੇ ਵੀ ਲੱਗ ਰਹੇ ਆ। ਆਉਂਦੇ ਘੰਟਿਆਂ ਦੇ ਦਰਮਿਆਨ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਰੋਪੜ, ਮੋਹਾਲੀ, ਚੰਡੀਗੜ੍ਹ ਇਹਨਾਂ ਭਾਗਾਂ ਦੇ ਵਿੱਚ ਟੁੱਟਵੇਂ ਤੌਰ 'ਤੇ ਕਾਰਵਾਈਆਂ ਵੇਖਣ ਨੂੰ ਮਿਲ ਸਕਦੀਆਂ ਨੇ ਹਲਕੇ ਛਰਾਟਿਆਂ ਦੀਆਂ। ਜਿਵੇਂ ਕਿ ਹੀਟ ਇਹਨਾਂ ਭਾਗਾਂ ਦੇ ਵਿੱਚ ਨਹੀਂ ਲੱਗੀ, ਸਵੇਰ ਵੇਲੇ ਦੇ ਜਿਹੜਾ ਬੱਦਲ ਬਣਿਆ ਹੋਇਆ, ਇਸ ਲਈ ਕੋਈ ਬਹੁਤਾ ਮੀਂਹ ਝੱਖੜ ਦੇ ਆਸਾਰ ਨਹੀਂ। ਹਲਕੀ ਬੂੰਦਾਬਾਂਦੀ ਕਣੀਆਂ ਦੇ ਜਿਹੜੇ ਆਸਾਰ ਇਹਨਾਂ ਖੇਤਰਾਂ ਦੇ ਵਿੱਚ ਬਣੇ ਹੋਏ ਨੇ। ਅਤੇ ਜੇਕਰ ਬਾਕੀ ਭਾਗਾਂ ਦੇ ਵਿੱਚ, ਖਾਸ ਕਰ ਮਾਲਵੇ ਦੇ ਖੇਤਰਾਂ ਦੇ ਵਿੱਚ, ਦੁਆਬੇ ਦੇ ਖੇਤਰਾਂ ਦੇ ਵਿੱਚ ਧੁੱਪ ਲੱਗ ਜਾਂਦੀ ਹੈ ਦੁਪਹਿਰ ਤੱਕ, ਅਤੇ ਦੁਪਹਿਰ ਤੋਂ ਬਾਅਦ ਇਹਨਾਂ ਖੇਤਰਾਂ ਦੇ ਵਿੱਚ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਅੱਜ ਵੀ ਹੋ ਸਕਦਾ, ਇੱਦਾਂ ਦੇ ਆਸਾਰ ਜਿਹੜੇ ਆ ਬਣਦੇ ਜਾਪ ਰਹੇ ਨੇ। ਦੂਜੇ ਪਾਸੇ ਹਰਿਆਣਾ ਔਰ ਖਾਸ ਕਰ ਪੱਛਮੀ ਦੇ ਯੂਪੀ ਦੇ ਪੱਛਮੀ ਖੇਤਰ ਅਤੇ ਹਰਿਆਣਾ ਦੇ ਪੂਰਬੀ ਖੇਤਰਾਂ ਦੇ ਵਿੱਚ ਵੀ ਬੱਦਲ ਦੇ ਜਿਹੜੇ ਬਣਨ ਦਾ ਆਸਾਰ ਹੋਏਗਾ। ਦੁਪਹਿਰ ਬਾਅਦ ਗਰਜ ਲਿਸ਼ਕ ਵਾਲੇ ਬੱਦਲ ਇਹਨਾਂ ਖੇਤਰਾਂ ਦੇ ਵਿੱਚ ਵੀ ਬਣ ਸਕਦੇ ਨੇ, ਇੱਦਾਂ ਦੇ ਆਸਾਰ ਆਪਾਂ ਲਗਾ ਸਕਦੇ ਹਾਂ। ਸੋ ਆਉਂਦੇ ਚੌਵੀ ਘੰਟਿਆਂ ਤੱਕ ਲਗਭਗ ਸਿਸਟਮ ਦੀ ਸਮਾਪਤੀ ਹੈ ਕਹਿ ਸਕਦੇ ਹਾਂ ਕਿ ਅੱਜ ਸ਼ਾਮ ਤੱਕ ਹੋ ਜਾਏਗੀ, ਅਤੇ ਅੱਜ ਸ਼ਾਮ ਤੋਂ ਬਾਅਦ ਮੈਦਾਨਾਂ ਦੇ ਵਿੱਚ ਸਿਸਟਮ ਅੱਗੇ ਕੂਚ ਕਰ ਜਾਣਾ ਅਤੇ ਜੋ ਕੁਝ ਵਾਪਰੇਗਾ ਉਹ ਸ਼ਾਮ ਤੋਂ ਪਹਿਲਾਂ ਪਹਿਲਾਂ ਹੀ ਵਾਪਰੇਗਾ। ਉਸ ਤੋਂ ਬਾਅਦ ਮੀਂਹ ਦੇ ਆਸਾਰ ਇੱਕਦਮ ਡਾਊਨ ਪੈ ਜਾਣਗੇ ਅਤੇ ਉਸ ਤੋਂ ਬਾਅਦ ਜੀ ਅਗਲੇ ਫਿਰ ਦੋ ਤਿੰਨ ਜਿਹੜੇ ਦਿਨ ਹੋਣਗੇ ਉਹ ਠੀਕ ਠਾਕ ਰਹਿਣ ਦੇ ਆਸਾਰ ਨੇ, ਅਤੇ ਅਲਰਟ ਫਿਲਹਾਲ ਕੋਈ ਨਹੀਂ ਹੋਏਗਾ ਮੌਸਮ ਵਿਭਾਗ ਵੱਲੋਂ ਵੀ, ਅਤੇ ਲਗਭਗ ਮੌਸਮ ਖੁਸ਼ਕ ਰਹਿੰਦਾ ਜਾਪ ਰਿਹਾ ਅਗਲੇ ਤਿੰਨ ਚਾਰ ਦਿਨ। ਅਤੇ ਅੱਜ ਦੇ ਦਿਨ ਤੱਕ ਇਹ ਸਿਸਟਮ ਸਰਗਰਮ ਹੈ, ਅਤੇ ਜੇਕਰ ਕਾਰਵਾਈਆਂ ਮੀਂਹ ਦੀਆਂ ਹੁੰਦੀਆਂ ਨੇ ਤੁਹਾਨੂੰ ਲਿਖਤੀ ਪੋਸਟ ਰਾਹੀਂ ਸਾਂਝਾ ਕਰ ਦਿੱਤਾ ਜਾਵੇਗਾ। ਧੰਨਵਾਦ।